ਨਾਮ ਹੈ ਜੀ ਤੁਹਾਡਾ?
Sir, Jaspal Kaur, computer operator.
ਤੇ ਕੀ ਡਿਊਟੀ ਤੁਹਾਡੀ ਓਟ ਸੈਂਟਰ ਦੇ ਵਿੱਚ ਜੀ?
ਸਰ, ਕੰਪਿਊਟਰ ਆਪਰੇਟਰ ਦੀ ਆ।
ਤੇ ਗੱਲ ਕੀ ਹੋਈ ਹੈ ਜਿਹੜਾ ਸਾਰਾ ਕੁਝ ਟੁੱਟਾ ਪਿਆ?
ਸਰ, ਅੱਜ ਸਾਨੂੰ ਮਾਰਨਿੰਗ ਕਲਾਸ 4 ਵੱਲੋਂ ਕਾਲ ਗਈ ਹੈ ਵੀ ਤੁਹਾਡਾ ਦਰਵਾਜ਼ਾ ਟੁੱਟਿਆ ਪਿਆ ਹੈ। ਅਸੀਂ ਉਸੇ ਟਾਈਮ ਐਗਜ਼ੈਕਟਲੀ ਇੱਥੇ ਪਹੁੰਚੇ ਤੇ ਆ ਕੇ ਵੇਖਿਆ ਦਰਵਾਜ਼ਾ ਟੁੱਟਿਆ, ਅਲਮਾਰੀ ਦਾ ਲੋਕ ਟੁੱਟਿਆ ਹੈ ਤੇ ਸਾਡੀ 5626 ਗੋਲੀਆਂ ਇੱਥੋਂ ਚੋਰੀ ਹੋਈਆਂ 0.4।
ਇਹ ਗੋਲੀਆਂ ਕਿਹੜੀਆਂ ਸੀਗੀਆਂ?
ਨਸ਼ਾ ਛਡਾਊ ਵਾਲੀਆਂ ਭਾਜੀ।
ਕੋਈ ਇਤਲਾਹ ਦਿੱਤੀ ਪੁਲਿਸ ਨੂੰ ਜੀ?
ਹਾਂਜੀ ਸਰ, ਉਹਨਾਂ ਨੂੰ ASI ਨੂੰ ਕਾਲ ਕੀਤੀ ਹੈ, ਉਹ ਕਹਿੰਦੇ ਆਪਾਂ ਬਾਹਰ ਆ, ਆ ਜਾਂਦੇ ਹਾਂ ਕੁਛ ਟਾਈਮ ਤੱਕ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਨ, ਕਿਉਂਕਿ ਇੱਥੇ ਅਮਲੀ ਬਹੁਤ ਹੁੱਲੜਬਾਜ਼ੀ ਕਰਦੇ ਆ। ਨੋਰਮਲੀ ਅੱਗੇ ਵੀਡੀਓ ਵੀ ਵਾਇਰਲ ਹੋਈ ਆ ਕਾਫੀ ਇੱਥੋਂ ਦੀ। ਪੇਸ਼ੈਂਟ ਬਹੁਤ ਜ਼ਿਆਦਾ ਪੈਂਦਾ ਵਾ, 1700-1800 ਪੇਸ਼ੈਂਟ ਆਉਂਦਾ ਡੇਲੀ ਇੱਥੇ ਤੇ ਬਹੁਤ ਜ਼ਿਆਦਾ ਇੱਥੇ ਖਰਾਬ ਕਰਦੇ ਆ। ਈਵਨ ਕਿ ਸਾਡਾ ਸ਼ੀਸ਼ਾ ਵੀ ਤੋੜਿਆ ਇਹਨਾਂ ਨੇ ਪਿਛਲੇ ਸੈਚਰਡੇ ਵੀ। ਬਹੁਤ ਜ਼ਿਆਦਾ ਖਰਾਬ ਕਰਦੇ, ਸਾਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾਉਣ।
ਕੀ ਨਾਮ ਹੈ ਜੀ ਤੁਹਾਡਾ?
ਸੁਖਦੀਪ ਕੌਰ।
ਤੇ ਕੀ ਡਿਊਟੀ ਹੈ ਤੁਹਾਡੀ ਜੀ ਇੱਥੇ?
ਸਟਾਫ ਨਰਸ ਹੈ।
ਤੇ ਕੀ ਗੱਲ ਕੀ ਹੋਈ ਹੈ ਜੀ?
ਇੱਥੇ ਸਾਨੂੰ ਫੋਨ ਗਿਆ ਵਾ ਕਿ ਤੁਹਾਡੇ ਓਟ ਸੈਂਟਰ ਵਿੱਚ ਚੋਰੀ ਹੋ ਗਈ ਆ ਤੇ ਅਸੀਂ ਉਸੇ ਟਾਈਮ ਅਸੀਂ ਡਿਊਟੀ ਤੇ ਆ ਗਏ ਹਾਂ।
ਕੀ ਕੀ ਤੋੜਿਆ ਗਿਆ ਚੋਰਾਂ ਵੱਲੋਂ ਜਿਹੜਾ ਇਹ?
ਦਰਵਾਜ਼ਾ, ਇੱਧਰਲੀ ਸਾਈਡ ਤੋਂ ਦਰਵਾਜ਼ਾ ਤੋੜਿਆ ਗਿਆ ਤੇ ਲੋਕਰ ਦੀ ਭੰਨ ਤੋੜ ਕੀਤੀ ਗਈ ਹੈ।
ਤੇ ਇਹ ਲੋਕਰ ਦੇ ਵਿੱਚ ਪਈਆਂ ਸੀਗੀਆਂ ਗੋਲੀਆਂ?
ਨਹੀਂ, ਲੋਕਰ ਤੋਂ ਬਾਹਰ ਵੀ ਹੈਗੀਆਂ ਸੀ।
ਕਿੰਨੀ ਗੋਲੀ ਸੀ ਇਹ?
5600 ਗੋਲੀ ਸੀ।
ਅੱਛਾ, ਤੇ ਇਹ ਜਿਹੜੀ ਗੋਲੀ ਸੀ ਇਹ ਹੁਣ ਸਵੇਰੇ ਦੇਣੀ ਸੀ ਲੋਕਾਂ ਨੂੰ ਇਹ ਤੁਸੀਂ?
ਹਾਂਜੀ, ਇਹ ਸਵੇਰੇ ਅਸੀਂ ਇਹਨਾਂ ਨੂੰ ਆਣ ਕੇ ਦੇਣੀ ਸੀ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਵਾਰਦਾਤ ਕੀਤੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।